ਦੇਖੋ ਹੁਣ ਗੁਰੂ ਰਾਮਦਾਸ ਗਿਆ ਕੀ ਮਿਲਦਾ ਹੈ ਸੇਵਾ ਲੱਗੀ ਜੀ ਇੱਥੇ ਉਦੋਂ ਸਰੋਵਰ ਦੀ ਸੇਵਾ ਹੋ ਰਹੀ ਮੈਂ ਐਦ ਕੀ ਅਰਜ਼ ਕਰਾਂਗਾ ਥੋੜਾ ਥੋੜਾ ਸਮਾਂ ਕੱਢ ਕੇ ਗੁਰੂ ਅਮਰਦਾਸ ਜੀ ਮੋੜੀ ਗੱਡ ਕੇ ਗਏ ਜੀ ਸ਼ਹਿਰ ਦੀ ਤੇ ਗੁਰੂ ਰਾਮਦਾਸ ਜੀ ਨੇ ਟੱਪ ਲਵਾਇਆ ਬਾਬਾ ਬੁੱਢਾ ਸਾਹਿਬ ਜੀ ਤੇ ਜਦੋਂ ਸੇਵਾ ਸ਼ੁਰੂ ਹੋ ਗਈ ਜੀ ਸੰਗਤਾਂ ਬਹੁਤ ਦੂਰ ਦੂਰ ਤੋਂ ਤੇ ਯਾਦ ਰੱਖਿਓ ਗੁਰੂ ਰਾਮਦਾਸ ਜੀ ਦਾ ਇੱਕ ਨੇਮ ਸੀ ਜਿੱਥੇ ਜਿੱਥੇ ਹੁਣ ਹਰਮੰਦਰ ਸਾਹਿਬ ਹੈ ਨਾ ਜੀ ਜਦੋਂ ਸਰੋਵਰ ਨਹੀਂ ਸੀ ਪੱਟਿਆ ਗਿਆ ਇੱਥੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੀਵਾਨ ਲਾਉਂਦੇ ਰਹੇ ਇੱਥੇ ਸੰਧਿਆ ਦਾ ਦੀਵਾਨ ਲੱਗਦਾ ਸੀ ਸਾਰੀ ਸੰਗਤ ਵਿਸ਼ਰਾਮ ਜਦੋਂ ਕਰਦੀ ਸੀ ਸਭ ਨੂੰ ਥਾਓ ਥਾਈ ਪਾ ਕੇ ਫਿਰ ਸਤਿਗੁਰੂ ਆਪਣੇ ਘਰ ਨੂੰ ਜਿੱਥੇ ਗੁਰੂ ਕੇ ਮਹਿਲ ਹੈ ਇੱਥੇ ਜਾਣ ਸੰਗਤ ਬੜੀ ਦੂਰ ਤੋਂ ਆਉਂਦੀ ਸੀ ਵੇਖਣ ਵਾਲੀ ਜੋਗੀ ਵੀ ਆਏ ਸਰੇਬੜੀ ਵੀ ਆਏ ਇਸੇ ਸੇਵਾ ਦੇ ਦਰਮਿਆਨ ਆਪ ਜੀ ਨੂੰ ਪਤਾ ਹੋਣਾ ਹੈ ਬਾਬਾ ਸ੍ਰੀ ਚੰਦ ਜੀ ਵੀ ਆਏ ਸਨ। ਐਸੇ ਸੇਵਾ ਦੇ ਦਰਮਿਆਨ ਉਹ ਵੀ ਲੋਕ ਆਏ ਜਿਨ੍ਹਾਂ ਨੇ ਇੱਕ ਵਾਰੀ ਧੰਨ ਗੁਰੂ ਰਾਮਦਾਸ ਗਿਆ ਅੱਜ ਤੱਕ ਉਹਨਾਂ ਦੀਆਂ ਪੁਸ਼ਤਾ ਉਸ ਸੁੱਖ ਨੂੰ ਮਾਨਦੀਆਂ ਪਈਆਂ ਨੇ। ਸਾਨੂੰ ਤਾਂ ਉਹ ਸ਼ਾਕੀਨ ਥਸਾ ਨੂੰ ਪਤਾ ਹੈ। ਸੰਗਤ ਸੇਵਾ ਕਰ ਰਹੀ ਹੈ। ਜੇਲਮ ਦੇ ਇਲਾਕੇ ਦਾ ਕੁਝ ਸਮਾਨ ਭਾਈ ਸੋਮਾਨ ਕਹਿੰਦਿਆ ਅਸਲ ਜਿਆਦਾ ਪ੍ਰਚਲਿਤ ਨਾਮ ਹੈ ਸੋਮਾਸ਼ਾ। ਉਹਨੂੰ ਕਿਸੇ ਕਾ ਵੀ ਮਾਜੇ ਦੀਆ ਤੁੰਨੀ ਚ ਇੱਕ ਤੀਰਥ ਬੰਦਾ ਪਿਆ ਹੈ ਤੀਰਛ ਲਬਜ ਨੂੰ ਖੇਟ ਨਹੀਂ ਕਰਨੀ ਤੀਰਤ ਦਾ ਲਬਜ ਜੀ ਅਰਥੇ ਵੀ ਜਿਹੜਾ ਪਾਪਾਂ ਤੋਂ ਮੁਕਤੀ ਦਿਵਾਉਂਦਾ ਹੋਵੇ ਤੀਰਥ ਗੁਰੂ ਵੀ ਕਹੇ ਤੀਰਥ ਨਾਮ ਵੀ ਕਹੇ ਤੀਰਤ ਸਤ ਸੰਗਤ ਵੀ ਕਹੇ ਤੀਰਥ ਬਣ ਰਿਹਾ ਹੈ ਉਥੇ ਜਾ ਕੇ ਛਾਬੜੀ ਲਾਤਾ ਹੁ ਸਭ ਨੂੰ ਪਤਾ ਪਰ ਫੇਰੀ ਮੈਂ ਬੇਨਤੀ ਕਰਾਂ ਸਿਫਤ ਗੁਰੂ ਰਾਮਦਾਸ ਦੀ ਉਹ ਆ ਗਿਆ ਦੇਖੀ ਬੜੀ ਸੰਗਤ ਜੀ ਉਹਨੇ ਆਪਣੀ ਛਾਬੜੀ ਲਾਈ ਗਿਆਨੀ ਗਿਆਨ ਸਿੰਘ ਹੁਣੀ 6 ਦਿਨਾਂ ਦਾ ਜ਼ਿਕਰ ਕਰਦੇ ਆ ਕਿੰਨੇ ਉਹ ਆਪਣੀ ਵਟਕ ਉਹਦੀ ਪਹਿਲੇ ਦਿਨ ਬਹੁਤ ਹੋਈ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਲੰਘੇ ਤੇ ਉਹਨੇ ਦਰਸ਼ਨ ਨਹੀਂ ਸਨ ਜੇ ਕੀਤੇ ਉਹ ਤਾਂ ਰੋਟੀ ਕਮਾਣ ਆਇਆ ਜਦੋਂ ਮਹਾਰਾਜ ਲੰਘੇ ਕਿਸੇ ਦੱਸਿਆ ਵੀ ਇਹ ਧੰਨ ਗੁਰੂ ਰਾਮਦਾਸ ਜੀ ਨੇ ਜੀ ਤੇ ਸਤਿਗੁਰੂ ਦਾ ਜੀ ਜਿਹੜੇ ਦੋਨੋਂ ਨੇਤਰ ਸਨਾਂ ਜੀ ਗੁਰੂ ਰਾਮਦਾਸ ਜੀ ਦੇ ਇਹ ਕੱਲੀ ਸਾਖੀ ਨਹੀਂ ਅੱਠੇ ਪੈਰ ਭਿੱਜੇ ਰਹਿੰਦੇ ਸਨ ਜੇ ਗੁਰੂ ਰਾਮਦਾਸ ਜੀ ਨੂੰ ਪੁੱਛੋ ਅਸੀਂ ਇਤਿਹਾਸ ਵਾਲੇ ਤਾਂ ਪੜਦੇ ਆ ਕਹਿੰਦੇ ਆ ਇਹ ਮਹਾਰਾਜ ਦੇ नेत्र ਨੀਰ ਨਾਲ ਪੂਰਤ ਰਹਿੰਦੇ ਸਨ ਗੁਰੂ ਰਾਮਦਾਸ ਕਹਿੰਦੇ ਨੇ ਨਹੀਂ ਇਹ ਪ੍ਰਮਾਤਮਾ ਦੇ ਨਾਮ ਅੰਮ੍ਰਿਤ ਨਾਲ ਭਿੱਜੇ ਹੋਏ ਨੇ ਹਰ ਅੰਮ੍ਰਿਤ ਭਿੰਨੇ ਲੋਇਣਾ ਮਹਾਰਾਜ ਆਪਣੀ ਗੱਲ ਕਰ ਰਿਹਾ ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨਾਂ RAM ਰਾਜੇ ਸਾਡਾ ਅੰਦਰ ਪ੍ਰਭੂ ਦੇ ਪ੍ਰੇਮ ਚ ਇੰਨਾ ਭਿੱਜੇ ਨੇਤਰ ਭਿੱਜੇ ਮਾਰੇ ਤੁਰੇ ਜਾਂਦੇ ਨੇ ਇਹ ਅੱਗੇ ਦੌੜ ਕੇ ਗਿਆ ਖੁਸ਼ੀਏ ਨੂੰ ਇਹ ਸੀ ਵੀ ਅੱਜ ਵਟਕ ਹੋਈ ਏ ਯਾਦ ਰੱਖਿਓ ਜਦੋਂ ਬੰਦੇ ਨੂੰ ਕੁਝ ਮਿਲ ਜਾਂਦਾ ਚਾਹ ਕੁਝ ਹੋਰ ਤਰ੍ਹਾਂ ਦਾ ਹੁੰਦਾ ਉਹ ਚਾਂ ਸਥਿਰ ਨਹੀਂ ਹੁੰਦਾ ਥੋੜਾ ਅਮੋਸ਼ਨਲ ਬੰਦਾ ਹੋ ਜਾਂਦਾ ਥੋੜੇ ਸਮੇਂ ਲਈ ਉਹ ਚਾਂ ਹੋ ਗਿਆ ਅੱਗੇ ਜਾ ਕੇ ਮੱਥਾ ਟੇਕਿਆ ਤੇ ਮਹਾਰਾਜ ਜੀ ਇਹਦੇ ਵੱਲ ਦੇਖਿਆ ਸਤਿਗੁਰੂ ਸੱਚੇ ਪਿਤਾ ਗੁਰੂ ਰਾਮਦਾਸ ਉਹਦੀ ਪਾਤਸ਼ਾਹ ਜੀ ਨੇ ਕਹਿ ਲੱਗੇ ਕਿੱਥੋਂ ਆਏ ਕਹਿੰਦਾ ਜੀ ਜੇਲਮ ਦੇ ਇਲਾਕੇ ਤੋਂ ਛਾਬੜੀ ਲਈ ਸੀ ਮਹਾਰਾਜ ਕਿੰਨ ਵਟਾ ਕੋਈ ਜੀ ਖਾਨ ਕਹਿੰਨ ਕਿ ਐਡਾ ਵੱਡੇ ਜੱਗ ਲੱਗਾ ਸੰਗਤਾਂ ਸੇਵਾ ਕਰਨੀਆਂ ਬੜੇ ਪੈਸੇ ਦੀ ਲੋੜ ਏ ਕਿੰਨੇ ਵਟੇ ਨਹੀਂ ਉਹਦੇ ਭਾਗ ਚੰਗੇ ਉਹ ਗੁਰਮਖੋ ਜਿਹੜਾ ਪੱਲੇ ਬੰਨਿਆ ਸੀ ਖੋਲ ਕੇ ਕਹਿੰਦਾ ਮਹਾਰਾਜ ਆ ਵਟੇ ਆ ਕਹਿੰਦੇ ਸੇਵਾ ਚ ਪਾ ਦੀਏ ਸਤਿ ਬਚਨ ਦੀ ਪਾ ਦਿਓ ਰਾਤ ਨੀਂਦ ਕੋਈ ਨਹੀਂ ਵੈਸੇ ਪਈ ਕਿਉਂਕਿ ਖਰਬਲੀ ਜੀ ਅੰਦਰ ਪਈ ਰੀਮ ਆਇਆ ਕਦੇ ਲਈ ਪਤਾ ਨਹੀਂ ਕਿੰਨੇ ਕੁਫਰ ਨੇ ਉੱਠੇ ਹੋਣਗੇ ਵੀ ਇਹ ਨਾ ਕਿਉਂ ਪੈਸੇ ਲੈ ਲੈ ਦੂਜੇ ਦਿਨ ਸੰਗਤ ਵਿੱਚੋਂ ਟਿਕਾ ਲੱਗ ਗਿਆ ਕੀਰਤਨ 'ਚ ਦੂਜੇ ਦਿਨ ਜੀ ਫੇਰ ਆਏ ਮਹਾਰਾਜ ਤੀਜੇ ਦਿਨ ਫੇਰ ਆਏ ਚੌਥੇ ਦਿਨ ਪੰਜ ਦਿਨ ਗੁਰੂ ਜੀ ਨੇ ਆਵਾਜ਼ ਦਿੱਤੀ ਕਿੰਨੇ ਵਟੇ ਉਹ ਗੁਰਮਖੋ 6ਵੇਂ ਦਿਨ ਤੱਕ ਰਜ ਚੁੱਕਾ ਸੀ 6ਵੇਂ ਦਿਨ ਉੱਠ ਕੇ ਮਹਾਰਾਜ ਦੀ ਆਵਾਜ਼ ਪਹਿਨ ਤੋਂ ਪਹਿਲਾਂ ਆਪ ਜਾ ਕੇ ਖੜਾ ਹੋ ਕੇ ਕਹਿੰਦਾ ਮਹਾਰਾਜ ਅੱਜ ਸਭ ਤੋਂ ਜ਼ਿਆਦਾ ਵਟ ਕੋਈ ਮਹਾਰਾਜ ਜੀ ਨੇ ਕਿਹਾ अपने को रख अपने को माया ने कह लगे सचे पातशाह गुरु का शाह तीसरा बचन किया बेपरवाह प्यारे याद रखियो सिर्फ इन्हें कहा ना सतगुरु ने अदब ना ही बुलाया सोमा शाह गुरु का शाह ਬੇਪਰਵਾਹ ਇਹਨਾਂ ਦੀ ਅੰਸ਼ ਵਿੱਚੋਂ ਹੋਏ ਨੇ ਮੇਰ ਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹ ਨੂੰ ਖਿਤਾਬ ਦਿੱਤਾ ਸੀ ਬਖਸ਼ੰਦ ਫਰਜਾਂ ਸ਼ਾਇਦ ਆਪ ਨੂੰ ਪਤਾ ਹੋਵੇ ਇਸੇ ਭਾਈ ਸੋਮੇ ਸ਼ਾ ਦੀ ਅਸੰਬੰਸ ਵਿੱਚ ਹੋਏ ਨੇ ਗੋਬਿੰਦ ਸਿੰਘ ਸ਼ਾ ਆ ਜਦੋਂ 1923 ਚ ਸੇਵਾ ਹੋਈ ਉਹ ਹੱਥੀ ਸੇਵਾ ਕਰਨ ਆਏ ਮੈਂ ਫਿਰ ਬੇਨਤੀ ਕਰਾਂਗਾ ਗੁਰੂ ਗੋਬਿੰਦ ਸਿੰਘ ਨੇ ਇਸ ਪਰਿਵਾਰ ਨੂੰ ਕਿਹਾ ਬਖਸ਼ੰਦ ਫਰਜੰਦ ਇਹਦਾ ਮਤਲਬ ਬਖਸ਼ੇ ਹੋਏ ਪੁੱਤਰ ਮਹਾਰਾਜ ਨੇ ਕਿਹਾ ਸੋਮਾ ਸ਼ਾਹ ਗੁਰੂ ਕਾ ਸ਼ਾਹ ਬੇਪਰਵਾਹ ਨਾਲ ਕਿਹਾ ਜਾ ਅੱਜ ਤੋਂ ਬਾਤ ਤੈਨੂੰ ਸ਼ਾਹ ਪੁਣਾ ਦੇ ਦਿੱਤਾ ਤੇਰੇ ਘਰ 'ਚ ਕਦੀ ਕਿਸੇ ਚੀਜ਼ ਦਾ ਟੋਟਾ ਨਹੀਂ ਆਵੇਗਾ ਮੈਂ ਗੁਰਮਖੋ ਤੁਹਾਨੂੰ ਜਿਹੜੀ ਬੇਨਤੀ ਕਰਨ ਲੱਗਾ ਜਿਹੜਾ ਸਬਈਆ ਹੈ ਨਾ ਇਹਦੇ 'ਚ ਕੱਲਾ ਰਿੱਧੀਆਂ ਸਿੱਧੀਆਂ ਨਹੀਂ ਕਿਹਾ ਇਹਦੇ 'ਚ ਕਿਹਾ ਤੂੰ ਧੰਨ ਗੁਰੂ ਰਾਮਦਾਸ ਕਹੇਗਾ ਤੇਰੀ ਦੁਕਾਨ ਚੱਲ ਜਾਏਗੀ ਤੂੰ ਧੰਨ ਗੁਰੂ ਰਾਮਦਾਸ ਕਹੇਗਾ ਤੇਰਾ ਖੇਤ ਚੰਗੀ ਫਸਲ ਦੇਵੇਗਾ ਤਨ ਗੁਰੂ ਰਾਮਦਾਸ ਕਹੇਗਾ ਤੇਰੀ ਔਲਾਦ ਨੂੰ ਸੁਖ ਮਿਲੇਗਾ ਪਰ ਜੇ ਨਿਰੰਤਰ ਗੁਰੂ ਰਾਮਦਾਸ ਤੂੰ ਜਪਦਾ ਰਿਹਾ ਇੱਕ ਦਿਨ ਸੋ ਮੋ ਤੂੰ ਉਪਰ ਉਠੇਗਾ ਤੇਰੇ ਅੰਦਰ ਨਾਮ ਵਸ ਜਾਏਗਾ ਮਹਾਰਾਜ ਦੇ ਸ਼ਬਦ ਜੇ ਸਤਗੁਰ ਸਿਮਰੰਤ ਨੈਣ ਕੇ ਤਿਮਰ ਮਿਟੈ ਖਿਨ ਜੇ ਸਤਗੁਰ ਸਿਮਰੰਤ ਹਿਰਦੈ ਖਰ ਨਾਮ ਦਿਨੋ ਦਿਨ ਜੇ ਸਤਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ ਜੇ ਸਤਗੁਰ ਸਿਮਰੰਤ ਰਿੱਧ ਸਿੱਧ ਨਾਮ ਨਿਧ ਪਾਵਾ ਕਿਹੜਾ ਸਤਿਗੁਰੂ ਜੀ ਕਿਹੜੇ ਸਤਿਗੁਰੂ ਜੀ ਮਹਾਰਾਜ ਪਟ ਜੀ ਦੱਸੋ ਖਾਂ ਗੁਰੂ ਨਾਨਕ ਸਾਹਿਬ ਕਹਿੰਦੇ ਹਾਂ ਜੋਤੋ ਹੀ ਆ ਸੋਈ RAM DAS ਗੁਰ ਬਲਪਣ ਇਹ ਜੇ ਸਤਿਗੁਰ ਦਾ ਅਰਥ ਇਸ ਤੋਕ ਵਿੱਚ ਹੈ ਉੱਤੇ ਸੀ ਜੇ ਸਤਿਗੁਰ ਸਿਮਰੰਤ ਜੇ ਸਤਿਗੁਰ ਸਿਮਰੰਤ ਇਹ ਆਇਆ ਇੱਥੇ ਬਰੁੱਤਰ ਕਿਹੜਾ ਸਤਿਗੁਰੂ ਕਹਿੰਨ ਲੱਗੇ ਸੋਈ RAM DAS ਗੁਰ ਬਲਪਣ ਕਹਿੰਦੇ ਉਹ ਸਤਿਗੁਰੂ ਦਾ ਨਾਮ ਧੰਗੁਰੂ ਰਾਮਦਾਸ ਹੈ। ਪਟ ਬਲ ਜੀ ਕਹਿੰਦੇ ਉਸ ਗੁਰੂ ਨੂੰ ਗੁਰੂ ਰਾਮਦਾਸ ਕਹਿੰਦੇ ਆ। ਸੋਈ ਰਾਮਦਾਸ ਗੁਰ ਬਲਪਣ ਫਿਰ ਅੱਗੇ ਕਹਿੰਦੇ ਸੰਗਤ ਜੀ ਬੋਲੋ ਖਾਂ ਧੰਤਨ ਗੁਰੂ ਰਾਮਦਾਸ ਜੀ। ਸੱਚੀ ਲਓ। ਉਹ ਸ਼ਬਦ ਕਹ ਰਹੇ ਨੇ ਸੋਈ ਰਾਮਦਾਸ ਗੁਰ ਬਲਪਣ ਮਿਲ ਸੰਗਤ ਤਨ ਤਨ ਕਰੋ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ। ਸੱਚੀ ਸਾਨੂੰ ਕਹਿ ਰਹੇ ਸਾਰੀ ਸੰਗਤ ਬੋਲੋ ਜੀ ਧੰਨ ਧੰਨ ਗੁਰੂ ਰਾਮਦਾਸ ਜੀ ਧੰਨ ਧੰਨ ਗੁਰੂ ਰਾਮਦਾਸ ਜੀ ਕਿਉਂਕਿ ਅਸੀਂ ਇਹ ਸਾਨੂੰ ਇੱਥੋਂ ਨਾ ਕਿਹਾ ਬਚਨ ਕਮਾਲੋ ਤੁਸੀਂ ਸੋਈ ਰਾਮਦਾਸ ਗੁਰ ਬਲ ਭਣ ਮਿਲ ਸੰਗਤ ਧੰਨ ਧੰਨ ਕਰੋ ਇਹ ਸਤਿਗੁਰੂ ਜੀ ਹੋਰ ਕੀ ਮਿਲੇਗਾ ਕਹਿਣ ਲੱਗੇ ਤੈਨੂੰ ਪ੍ਰਤੱਖ ਰੱਬ ਮਿਲ ਜਾਏਗਾ ਸੁਣੋ ਮਿਲ ਸੰਗਤ ਧੰਨ ਧੰਨ ਕਰੋ ਜੇ ਸਤਿਗੁਰ ਲਗ ਪ੍ਰਭ ਪਾਈਏ ਸੋ ਸਤਗੁਰ ਸਿਮਰੋ ਨਰੋ ਭਰੇ ਪੁਲਖੋ ਜਿਸ ਗੁਰੂ ਰਾਮਦਾਸ ਦਾ ਨਾਮ ਲਿਆ ਪ੍ਰਮਾਤਮਾ ਮਿਲਦਾ ਹੈ ਨਾ ਉਸ ਗੁਰੂ ਰਾਮਦਾਸ ਨੂੰ ਚੇਤੇ ਕਰਿਆ ਕਰੋ